ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜਗਰੂਪ ਜੱਗੀ ਭੱਜਦਾ ਹੋਇਆ ਕਮਰੇ ਵਿੱਚ ਗਿਆ, ਦੇਖਿਆ ਤਾਂ ਮਾਂ ਦੀ ਹਾਲਤ ਪਹਿਲਾਂ ਨਾਲੋਂ ਵੀ ਖਰਾਬ ਹੋ ਰਹੀ ਸੀ। ਉਸ ਨੇ ਮਾਂ ਦੇ ਸਿਰ ਥੱਲੇ ਹੱਥ ਦੇ ਕੇ ਪਾਣੀ ਪਿਲਾਇਆ ਤੇ ਕੁਝ ਪਲ ਆਰਾਮ ਮਿਲਿਆ, ਪਰ ਖਾਂਸੀ ਫਿਰ ਆਉਣ ਲੱਗ ਜਾਂਦੀ। ਕੁਝ ਦਿਨਾਂ ਤੋਂ ਸਰਪੰਚ ਨੇ ਵੀ ਦਿਹਾੜੀ ਦੇ ਪੈਸੇ ਨਹੀਂ ਦਿੱਤੇ, ਜਿਸ ਕਰਕੇ ਦਵਾਈ ਵੀ ਮੁੱਕੀ ਹੋਈ ਹੈ। ਜੱਗੀ ਦੀ ਭੈਣ ਜਗਦੀਪ ਦੱਸਦੀ ਏ ਕਿ ਅੱਜ ਫੇਰ ਸੇਠ ਆਇਆ ਸੀ ਵਿਆਜ ਲੈਣ ਤੇ ਕਹਿ ਕੇ ਗਿਆ ਅਗਲੀ ਵਾਰ ਉਹ ਪੁਲਿਸ ਨੂੰ ਲੈ ਕੇ ਆਵੇਗਾ, ਜੇ ਆਉਂਦੀ ਬਾਰਾਂ ਤਰੀਕ ਨੂੰ ਪੈਸੇ ਨਾ ਮੋੜੇ। ਜੱਗੀ ਜੋ ਕਿ ਬਹੁਤ ਗਰੀਬ ਘਰੋਂ ਤੇ ਕਾਫੀ ਪੜ੍ਹਿਆ ਲਿਖਿਆ ਤੇ ਹੁਸ਼ਿਆਰ ਹੈ, ਪਰ ਉਸਦੇ ਪਿਤਾ ਦੀ ਆਤਮਹੱਤਿਆ ਕਾਰਨ ਮਗਰੋਂ ਉਸ 'ਤੇ ਘਰ ਦੀ ਸਾਰੀ ਜ਼ਿੰਮੇਵਾਰੀ ਆ ਗਈ। ਕਰਜ਼ੇ ਦੀ ਮਾਰ ਤੇ ਬਿਮਾਰ ਮਾਂ ਦੀ ਟੈਨਸ਼ਨ ਜੱਗੀ ਨੂੰ ਖਾਈ ਜਾ ਰਹੀ ਸੀ। ਉਹ ਕਰਦਾ ਵੀ ਕੀ? ਉਹ ਹਰ ਨੌਕਰੀ ਲਈ ਟੈਸਟ ਤਾਂ ਭਰਦਾ, ਸਿਲੈਕਟ ਵੀ ਹੋ ਜਾਂਦਾ, ਮਗਰੋਂ ਰਿਸ਼ਵਤ ਦੇਣ ਲਈ ਪੈਸੇ ਨਾ ਹੁੰਦੇ, ਉਸ ਦੀ ਜਗ੍ਹਾ ਰਿਸ਼ਵਤ ਵਾਲਾ ਬੈਠ ਜਾਂਦਾ। ਮਜਬੂਰੀ ਕਾਰਨ ਹੁਣ ਜੱਗੀ ਨੂੰ ਸਰਪੰਚ ਦੇ ਦਿਹਾੜੀ ਕਰਨੀ ਪੈ ਰਹੀ ਸੀ, ਪਰ ਉਸ ਦਾ ਵਿਸ਼ਵਾਸ ਸੀ ਕਿ ਉਸ ਨੂੰ ਇੱਕ ਦਿਨ ਜ਼ਰੂਰ ਨੌਕਰੀ ਮਿਲ ਜਾਵੇਗੀ। ਉਹ ਆਪਣੀ ਮਿਹਨਤ ਜਾਰੀ ਰੱਖਦਾ ਤੇ ਨੌਕਰੀ ਦੇ ਫਾਰਮ ਭਰਦਾ ਰਹਿੰਦਾ। ਅੱਜ ਫੇਰ ਜੱਗੀ ਬੈਂਕ ਦੇ ਟੈਸਟ ਲਈ ਗਿਆ, ਪਰ ਨਤੀਜੇ ਮੁਤਾਬਿਕ ਜੱਗੀ ਫੇਰ ਨਿਰਾਸ਼ ਹੀ ਮੁੜਿਆ, ਕਿਉਂਕਿ ਐਮ ਐਲ ਏ ਦੇ ਸਿਫਾਰਿਸ਼ੀ ਭਰਤੀ ਕਰ ਲਏ ਗਏ। ਜੱਗੀ ਗੁੱਸਾ ਤਾਂ ਬਹੁਤ ਸੀ, ਪਰ ਗਰੀਬ ਹੋਣ ਕਾਰਨ ਕੁਝ ਕਰ ਵੀ ਨਹੀਂ ਸਕਦਾ ਸੀ। ਜਦ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦਾ ਤਾਂ ਦਬਾ ਲਿਆ ਜਾਂਦਾ। ਹੁਣ ਇਹ ਸਭ ਤੋਂ ਜੱਗੀ ਥੱਕ ਚੁੱਕਾ ਸੀ। ਕੁਝ ਦਿਨ ਮਗਰੋਂ ਜੱਗੀ ਦੇ ਮਾਮੇ ਨੇ ਜੱਗੀ ਨੂੰ ਦਸ ਹਜ਼ਾਰ ਰੁਪਏ ਭੇਜੇ ਆਪਣੀ ਭੈਣ ਦੇ ਇਲਾਜ ਲਈ। ਜਿੰਨੇ ਜੋਗਾ ਹੁੰਦਾ ਜੱਗੀ ਦਾ ਮਾਮਾ ਜੱਗੀ ਦੀ ਮਦਦ ਜ਼ਰੂਰ ਕਰਦਾ। ਅੱਜ ਜੱਗੀ ਸਰਪੰਚ ਕੇ ਜਲਦੀ ਕੰਮ ਕਰਕੇ ਦੁਪਹਿਰੇ ਹੀ ਬੈਂਕ ਚਲਾ ਗਿਆ, ਪਰ ਬੈਂਕ ਕੋਲ ਖਲੋਤੀ ਪੁਲਿਸ ਦੇਖ ਕੇ ਸੋਚੀਂ ਪੈ ਜਾਂਦਾ। ਪੁੱਛਣ ਤੇ ਪਤਾ ਲੱਗਾ ਕਿ ਤਿੰਨ ਚਾਰ ਬੰਦੇ ਬੈਂਕ 'ਚ ਡਾਕਾ ਮਾਰ ਗਏ। ਜੱਗੀ ਨਿਰਾਸ਼ ਜਿਹਾ ਹੋਇਆ ਆਪਣੀਆਂ ਸੋਚਾਂ ਖੋਈ ਵਾਪਸ ਮੁੜਦਾ। ਆਪਣੀ ਸੁਰਤ 'ਚ ਖੋਇਆ ਜੱਗੀ ਨਹਿਰ ਵਾਲੀ ਸੜਕ ਤੇ ਰਾਹੀ ਪਿੰਡ ਨੂੰ ਹੋ ਜਾਂਦਾ ਏ। ਇਹ ਨਹਿਰ ਵਾਲੀ ਸੜਕ ਕਾਫੀ ਬਦਨਾਮ ਤੇ ਸੁੰਨਸਾਨ ਹੋਣ ਕਰਕੇ ਕੋਈ ਵਿਰਲਾ ਟਾਵਾਂ ਹੀ ਲੰਘਦਾ ਸੀ, ਦੁਪਹਿਰ ਵੇਲੇ ਤਾਂ ਉਹ ਵੀ ਨਹੀਂ। ਜੱਗੀ ਉਸੇ ਸੜਕ ਤੇ ਵੀਰਾਨ ਜਿਹੀ ਜਗ੍ਹਾ ਤੇ ਜਾ ਰਿਹਾ ਸੀ ਤੇ ਦੋ ਮੁੰਡੇ ਮੋਟਰਸਾਈਕਲ ਤੇ ਇੱਕਦਮ ਨੀਵੀਆਂ ਝਾੜੀਆਂ 'ਚੋਂ ਨਿਕਲਦੇ। ਪਿੱਛੇ ਵਾਲਾ ਸੱਜੇ ਮੋਢੇ ਨਾਲ ਜੋ ਬੈਗ ਟੰਗਿਆ ਉਸ ਦੀ ਜਿੱਪ ਬੰਦ ਕਰ ਰਿਹਾ ਸੀ। ਕੁਝ ਪੈਸੇ ਡਿੱਗਦੇ ਜਾ ਰਹੇ ਸੀ। ਆਪਣੇ ਮੋਟਰਸਾਈਕਲ ਤੋਂ ਉਤਰ ਕੇ ਜੱਗੀ ਉਹ ਪੈਸਿਆਂ ਦੇ ਨੋਟ ਚੁਗਣ ਲੱਗਾ ਤਾਂ ਦੇਖਿਆ ਉੱਥੋਂ ਇੱਕ ਬੇਹੋਸ਼ ਹੋਇਆ ਆਦਮੀ ਤੇ ਉਸਦੇ ਲਾਗੇ ਪੈਸਿਆਂ ਦਾ ਭਰਿਆ ਬੈਗ ਪਿਆ ਹੋਇਆ ਸੀ।
ਉੱਥੋਂ ਦੇ ਹਾਲਾਤ ਦੇਖ ਕੇ ਪ੍ਰਤੀਤ ਹੁੰਦਾ ਸੀ ਕਿ ਝਗੜੇ ਵਿੱਚ ਸਿਰ 'ਤੇ ਸੱਟ ਲੱਗਣ ਨਾਲ ਉਹ ਆਦਮੀ ਅੱਧ ਮਰਿਆ ਪਿਆ ਸੀ। ਜੱਗੀ ਨੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰੀ, ਪਰ ਉਹ ਬੇਹਿੰਮਤੀ ਹੋਇਆ ਉੱਥੇ ਪਿਆ ਰਿਹਾ। ਜੱਗੀ ਸਾਹਮਣੇ ਹੁਣ ਇੱਕ ਉਹ ਇਕੱਲਾ ਬੈਗ ਸੀ, ਉਹਨਾਂ ਵਿਚਕਾਰ ਕੋਈ ਨਹੀਂ ਸੀ। ਜੱਗੀ ਦੇ ਦਿਲ ਵਿੱਚ ਬਹੁਤ ਵਿਚਾਰ ਉਮੜ ਰਹੇ ਸੀ। ਉਸ ਦੇ ਸਾਹਮਣੇ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਦਾ ਢੇਰ ਲੱਗਾ ਪਿਆ ਸੀ। ਆਪਣੇ ਸਾਰੇ ਕਰਜ਼ ਲਹਿੰਦੇ ਦਿਖ ਰਹੇ ਸੀ। ਉਸ ਦੇ ਮਨ ਵਿੱਚ ਮਾਂ ਦੀਆਂ ਕਹੀਆਂ ਗੱਲਾਂ ਵੀ ਆ ਰਹੀਆਂ ਸੀ। ਪੁੱਤ, ਹਰਾਮ ਦੇ ਪੈਸਿਆਂ ਨਾਲੋਂ ਮੈਨੂੰ ਦਿਹਾੜੀ ਦੇ ਪੰਜਾਹ ਰੁਪਏ ਵੀ ਕਮਾ ਕੇ ਦਈ ਜਾਈਂ, ਮੈਨੂੰ ਉਹੀ ਤੇਰੇ ਲੱਖਾਂ ਵਰਗੇ। ਆਪਣੇ ਅੰਦਰ ਦੀ ਜੰਗ ਲੜਦੇ-ਲੜਦੇ ਕਦ ਜੱਗੀ ਪੁਲਿਸ ਨੂੰ ਫੋਨ ਕਰਕੇ ਸੱਦ ਲਿਆ, ਉਸ ਦੀ ਚੇਤਨਾ 'ਚ ਕੁਝ ਯਾਦ ਨਹੀਂ। ਪੁਲਿਸ ਆ ਕੇ ਦੇਖਦੀ ਤਾਂ ਉਹ ਉਹੀ ਚੋਰ ਸੀ ਜੋ ਬੈਂਕ 'ਚੋਂ ਡਾਕਾ ਮਾਰ ਕੇ ਨੱਸੇ ਸੀ। ਚਾਹੇ ਜੱਗੀ ਨੇ ਬੈਂਕ 'ਤੇ ਡਾਕਾ ਵੱਜਣ ਤੋਂ ਨਾ ਬਚਾਇਆ ਹੋਇਆ, ਪਰ ਆਪਣੇ ਜ਼ਮੀਰ 'ਤੇ ਡਾਕਾ ਵੱਜਣ ਤੋਂ ਬਚਾ ਲਿਆ। ਕੁਝ ਦਿਨ ਬਾਅਦ ਜੱਗੀ ਨੂੰ ਥਾਣੇ ਬੁਲਾਇਆ ਗਿਆ ਤੇ ਸਨਮਾਨਿਤ ਕੀਤਾ ਗਿਆ। ਜਿਸ ਡਾਕੂ ਨੂੰ ਜੱਗੀ ਨੇ ਫੜਵਾਇਆ ਸੀ, ਉਸ ਦੀ ਪੁਲਿਸ ਨੂੰ ਕਾਫੀ ਟਾਈਮ ਤੋਂ ਤਲਾਸ਼ ਸੀ ਤੇ ਜਿਸ ਦੇ ਉੱਪਰ ਸੱਤ ਲੱਖ ਦਾ ਇਨਾਮ ਸੀ, ਜੋ ਸਾਰਾ ਜੱਗੀ ਨੂੰ ਦਿੱਤਾ ਗਿਆ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।